you yeah. ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲੋ ਨਾਲੋ ਜੀ ਹਾਂਜੀ ਕੀ ਨਾ ਤੁਹਾਡਾ ਨਾਮ ਹੈ ਕਿਹੜੀ ਪੰਚਾਇਤ ਬੰਦੀ ਹੈ ਕੀ ਕਹਿਣਾ ਚਾਹੂਗੇ ਵੀ ਪਿੰਡ ਵਾਸੀਆਂ ਨੇ ਜਿਹੜਾ ਸਰਪੰਚੀ ਨਾਲ ਤੁਹਾਨੂੰ ਸਰਪੰਚ ਬਣਿਆ ਮੇਰਾ ਜੀ ਨਾਮ ਨਿਰਮਲ ਸਿੰਘ ਪਿੰਡ ਇਨਾਘੜਾ ਢਾਣੀ ਸਾਡੀ ਗੁਰੂ ਕਾਸਤ ਪੰਚਾਇਤ ਆ ਜੀ ਸਾਡੀ ਸਾਰੀ ਸੰਗਤ ਨੇ ਬਹੁਤ ਸਾਡਾ ਸਨਯੋਗ ਦਿੱਤਾ ਹੈ ਵੋਟਰਾਂ ਨੇ ਸਾਡੇ ਭਰਾਵਾਂ ਨੇ ਚਾਚਿਆਂ ਤਾਇਿਆਂ ਨੇ ਛੋਟੇ ਭਰਾਵਾਂ ਨੇ ਤੇ ਅਸੀਂ ਬਹੁਤ ਖੁਸ਼ ਆ ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਜਿਹੜੇ ਅਧੂਰੇ ਕੰਮ ਆ ਸਾਡੀ ਸਮੁੱਚੀ ਪੰਚਾਇਤ ਜਿਹੜੀ ਰਲ ਮਿਲ ਕੇ ਸਾਰੇ ਕੰਮ ਜਿਹੜੇ ਵੀ ਕਦੂਰੇ ਕੰਮ ਆ ਪਹਿਲੀ ਧਾਰ ਤੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਉਣੇ ਆ ਵੀ ਜਿਹੜਾ ਹੈ ਤੁਹਾਡੇ ਬੰਦੀ ਤੋਂ ਉੱਠ ਕੇ ਜਿਹੜਾ ਹੈ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਲਈ ਜਿਹੜਾ ਕੰਮ ਕਰਦੇ ਬੰਦੇ ਤੁਹਾਡੇ ਬੰਦੀ ਦਾ ਸਾਡੇ ਹੈ ਹੀ ਨਹੀਂ ਜੀ ਪਹਿਲ ਦੀ ਮੇਨ ਗੱਲ ਤਾਂ ਸਾਰਾ ਸਾਡਾ ਆਪਦਾ ਪਰਿਵਾਰ ਹੈ ਸ਼ਰੀਕਾ ਹੈ ਸਾਡਾ ਕੋਈ ਇਹਦੇ ਵਿੱਚ ਤੁਹਾਡੇ ਬੰਦੀ ਦੀ ਗੱਲ ਨਹੀਂ ਸਾਰੇ ਰਲ ਮਿਲ ਕੇ ਚੱਲਾਂਗੇ ਤੇ ਵਧੀਆ ਵਿਕਾਸ ਕਰਾਵਾਂਗੇ ਕਿਸ ਤਰ੍ਹਾਂ ਦਾ ਮੇਨ ਮੁੱਦਾ ਲੈ ਕੇ ਚੱਲੇ ਹੋਗੇ ਵੀ ਕਿਹੜੇ ਕਿਹੜੇ ਕੰਮ ਆ ਜਿਹੜੇ ਪਿੰਡ ਦੇ ਰਹਿ ਅਧੂਰੇ ਰਹਿ ਗਏ ਹੋਣੇ ਜਿਹੜੇ ਕੰਮ ਕੋਈ ਵੀ ਜਿਵੇਂ ਸਾਡੇ ਇੰਟਰਲੋਕ ਦਾ ਹੀ ਜਾਂ ਸਾਡੇ ਕੋਈ ਮhalla ਕਲੀਨਿਕ ਜਿਵੇਂ ਸਰਕਾਰ ਨੇ ਕਿਹਾ ਹੈ ਕਿ ਜੇ ਦੀ ਸਹਿਮਤੀ ਹੁੰਦੀ ਹੈ ਜਾਂ ਸਟੇਡੀਅਮ ਦਾਾਂਗੇ ਜਾਂ ਮਤਲਬ ਮhalla ਕਲੀਨਿਕ ਜੇ ਸਾਨੂੰ ਦੇਣਗੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਤੇ ਜਿਹੜੇ ਵੀ ਅਧੂਰੇ ਕੰਮ ਕਿਸੇ ਵੀ ਰਕਮ ਦੇ ਕੋਈ ਵੀ ਕੰਮ ਨੇ ਚਲੋ ਸਾਡੀ ਪੰਚਾਇਤ ਬਣੀ ਆ ਤੇ ਸਾਰੇ ਰਲ ਮਿਲ ਕੇ ਜਿਹੜੇ ਵੀ ਕੰਮ ਅਧੂਰੇ ਆ ਇਸ ਕਰਾਂਗੇ ਹਬਾ ਜੀ ਕੀ ਨਾ ਆਪਣਾ ਤੇ ਜੜੀ ਸਰ ਸੰਤੀ ਦਾ ਪੰਚਾਇਤ ਬਣਾਈ ਹੈ ਕੀ ਕਹਾਂ ਜਾਈਏ ਜਿਹੜੀ ਸਾਡੀ ਹੁਣ ਪੰਚਾਇਤ ਬਣੀ ਹੈ ਢਾਣੀ ਗੁਰੂ ਕੇ ਅਸਲ ਪਿੰਡ ਇਨਾ ਖੇੜਾ ਬਣੀ ਆ ਇਹਦੋਂ ਪਹਿਲਾਂ ਮੈਂ ਸਰਪੰਚਾਂ ਤੇ ਹੁਣ ਮੇਰਾ ਭਰਾ ਛੋਟਾ ਸਰਪੰਚ ਬਣ ਗਿਆ ਸਰਦਾਰ ਨਿਰਮਲ ਸਿੰਘ ਸਨਫ ਸਰਦਾਰ ਮਿੰਦਰ ਸਿੰਘ ਜੀ ਜਿਹੜੇ ਮੇਥੋਂ ਕੋਈ ਤਰੁਟੀਆਂ ਕੋਈ ਕੰਮ ਰਹਿ ਗਿਆ ਉਹ ਜਿਹੜੇ ਧੂਰੇ ਕੰਮ ਆ ਉਹ ਹੁਣ ਵੀਰ ਜੀ ਹੁਣੀ ਪੂਰੇ ਕਰਨਗੇ ਕਿ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲੇ ਹੈਗੇ ਆ ਵੀ ਜਨਰੇਟ ਪਹਿਲਾਂ ਵੀ ਤੁਸੀਂ ਮੁੱਦੇ ਉਠਾਈ ਸੀਗੇ 58 ਮੁੱਦੇ ਇੱਕ ਤਾਂ ਪਹਿਲ ਦਾ ਮੁੱਦਾ ਸਾਡਾ ਭਾਈਚਾਰਾ ਦੂਜਾ ਮੁੱਦਾ ਸਾਡਾ ਨਸ਼ਿਆਂ ਦਾ ਵੀ ਨਸ਼ਿਆਂ ਤੋਂ ਰਹਿਤ ਹੋਵੇ ਕਿ ਤਿੰਨੇ ਬਲੋਂ ਮੈਂਬਰ ਜਿਹੜੇ ਸਭ ਸੰਤੀ ਨਾਲ ਸਾਡੇ ਸਰਬਸੰਮਤੀ ਨਾਲ 5 ਮੈਂਬਰ ਤੇ ਸਾਡੇ ਸਰਪੰਚ ਸਾਹਿਬ ਚੁਣੇ ਗਏ ਨੇ ਜਿਵੇਂ ਅੱਜ ਪੰਜਾਬ 'ਚ ਚੋਣ ਜਿਵੇਂ ਮਤਲਬ ਲਾਗੂ ਹੋਣੇ ਕੱਲ ਤੋਂ ਜਿਵੇਂ ਕਾਗਜ਼ ਪਰੇ ਜਾ। ਪਹਿਲੇ ਜਿਹੜੇ ਤੁਸੀਂ ਸਭ ਤੋਂ ਪਹਿਲਾਂ ਜ਼ਿਲ੍ਹੇ ਤੁਸੀਂ ਬੁਲਾਈਓ। ਕੀ ਅੱਗੇ ਵੱਲੋਂ ਲੋਕਾਂ ਨੂੰ ਕਹਿਦੇ ਹੋ ਪਿੰਡਾਂ ਦੇ ਵਿੱਚ ਕੀ? ਅਸੀਂ ਲੋਕਾਂ ਨੂੰ ਇਹੋ ਸੇਧ ਦਿੰਨੇ ਆਂ ਵੀ ਹਰ ਥਾਂ ਤੇ ਸਰਬਸੰਤੀ ਨਾਲ ਚੱਲੋ। ਨਸ਼ਿਆਂ ਤੋਂ ਰਹਿਤ ਕਰੋ ਪੰਜਾਬ ਨੂੰ। ਤੇ ਰਲ ਮਿਲ ਕੇ ਚੱਲੋ ਭਾਈਚਾਰਾ ਇੱਕੋ ਰੱਖੋ। ਸਾਝ ਨਭਾਓ। ਹਾਂਜੀ ਭਾਈ। ਸਰਪੰਚ ਸਾਹਿਬ ਕੀ ਕਹਿਣਾ ਚਾਹੋਗੇ ਜਿਹੜੇ ਤੁਸੀਂ ਮਤਲਬ ਜ਼ਿਲ੍ਹੇ 'ਚੋਂ ਸਭ ਤੋਂ ਪਹਿਲਾ ਜਿਹੜੀ ਆ ਸਰਬਸੰਤੀ ਨਾਲ ਪੰਚਾਇਤ ਨੂੰ ਆਈ ਹੈ। ਮੈਂ ਇਹ ਗੱਲ ਕਹਿਣਾ ਜੀ ਮੈਂ ਸਾਬਕਾ ਸਰਪੰਚ ਸਾਹਬ ਸਿੰਘ ਪਿੰਡ ਇਨਾਖੇੜਾ ਮੈਂ ਸਾਰੀ ਪਬਲਿਕ ਨੂੰ ਸਾਰੀ ਜਨਤਾ ਨੂੰ ਇਹ ਬੇਨਤੀ ਕਰਦਾ ਹੈ ਕਿ ਕੋਈ ਕਿਸੇ ਪਿੰਡ ਦੇ ਵਿੱਚ ਵੀ ਪਾਰਟੀ ਬਾਜ਼ੀ ਨਾ ਬਣਾਓ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਸਰਬਸੰਮਤੀ ਕਰੋ ਇਹਦੇ ਵਿੱਚ ਆਪਣੀ ਭਲਾਈ ਹੈ ਤੇ ਨਸ਼ਿਆਂ ਨੂੰ ਜਿਹੜਾ ਕੋੜ ਹੈ ਉਹ ਆਪਾਂ ਇਕੱਠੇ ਹੋ ਕੇ ਇਹਨੂੰ ਨਸ਼ੇ ਨੂੰ ਮਗਾਈਏ ਇਹ ਸਾਡੀ ਸਰਕਾਰ ਹੈ ਕਿ ਬੇਨਤੀ ਹੈ ਵੀ ਜਿਹੜਾ ਤੁਸੀਂ 5 ਲੱਖ ਰੁਪਈਆ ਪੰਚਾਇਤਾਂ ਨੂੰ ਕਿਹਾ ਹੈ ਉਹ ਸਾਨੂੰ ਬਾਕੀ ਜਿਹੜਾ ਟਾਈਮ ਸਪ ਦੇਣਾ ਦੂਜਾ ਢਾਣੀਆਂ ਨੂੰ ਇੰਟਰਲੌਕ ਟੈਲਾਂ ਦੀਆਂ ਖੜਵੰਜੇ ਆ ਹੋਰ ਸਾਡਾ ਪੰਚਾਇਤ ਘਰ ਵੀ ਨਹੀਂ ਬਣਿਆ ਸਾਡੇ ਕੋਲ ਜਗ੍ਹਾ ਮੌਜੂਦ ਹੈ ਸਾਨੂੰ ਦੂਜਾ ਕੋਈ ਹਸਪਤਾਲ ਦੀ ਵੀ ਸਾਨੂੰ ਸੂਰਤ ਦਿੱਤੀ ਜਾਵੇ ਇਸ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆ ਅਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਚਾਰ ਸਰਪੰਚ ਖੜੇ ਆ ਸਾਬਕਾ ਤੇ ਜਿਹੜਾ ਅੱਜ ਅਸੀਂ ਮੌਜੂਦਾ ਚੁਣਿਆ ਹੈ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਵੀ ਤੁਸੀਂ ਸਾਰੀ ਜਿਹੜੀ ਜਨਤਾ ਹੈ ਉਹਨੂੰ ਇਹ ਬੇਨਤੀ ਕਰਦੇ ਆਂ ਵੀ ਸਰਬਸੰਤੀ ਨਾਲ ਦੀ ਰੀਸ ਨਹੀਂ ਗਈ ਤੇ ਪਿੰਡਾਂ ਦੇ ਵਿੱਚ ਥਪਾਕ ਨਾ ਰਹੀਏ ਤੇ ਨਸ਼ੇ ਪੱਤੇ ਦੇ ਕੋੜ ਤੋਂ ਮੁਕਾਈਏ